ਕੀ ਨਾਮ ਆ ਪੂਰਾ ਤੁਹਾਡਾ?
karanveer ਸਿੰਘ।
ਤੇ ਗੈਟਅਪ ਕੁੜੀਆਂ ਵਾਲਾ ਰੱਖਿਆ?
ਹਾਂਜੀ ਸਰ।
ਮਾਪਿਆਂ ਨੇ ਕਦੇ ਟੋਕਿਆ ਨਹੀਂ?
ਨਹੀਂ, ਮੇਰੇ ਪੇਰੈਂਟਸ ਨੇ ਮੈਨੂੰ ਅੱਜ ਤੱਕ ਕਦੀ ਕਿਸੇ ਚੀਜ਼ ਤੋਂ ਟੋਕਿਆ ਨਹੀਂ। ਜਿਹੜੇ ਮੇਰੇ ਇੱਕ ਸਿਸਟਰ ਆ, ਉਹ ਬਹੁਤ ਜ਼ਿਆਦਾ ਸਪੋਰਟਿਵ ਆ। ਜਿਹੜੇ ਦੂਸਰੇ, ਉਹ ਤਾਂ ਮੈਨੂੰ ਪਸੰਦ ਵੀ ਨਹੀਂ ਹੈਗੇ ਉਹ ਵਾਲੇ। ਲੋਕ ਸਾਨੂੰ ਟਿੱਚਰਾਂ ਕਰਦੇ ਆ, ਮਤਲਬ ਰਿਸ਼ਤੇਦਾਰ ਮੈਨੂੰ ਨਾ ਫੋਨ, ਲੋਕ ਮੈਨੂੰ, ਰਿਸ਼ਤੇਦਾਰ ਮੈਨੂੰ ਫੋਨ ਕਰਕੇ ਕਹਿੰਦੇ ਆ ਕਿ ਉਹ ਕਿਵੇਂ ਆ।
ਤਾਨੇ ਮਾਰਦੇ ਆ।
ਮੂੰਹ ਤੋੜ ਇਹ ਵੀ ਜਵਾਬ ਦਵਾਂ ਕਿ ਜਿਹਨੂੰ ਇਵੇਂ ਲੱਗਦਾ ਨਾ ਕਿ ਮੈਂ ਆਪ ਚੇਂਜ ਕੀਤਾ, ਉਹ ਮੇਰਾ ਟੈਸਟ ਕਰਵਾ ਸਕਦੇ ਆ। ਪਿੰਡ 'ਚ ਰਹਿੰਦੇ ਸੀ ਉਦੋਂ ਵੀ ਲੋਕੀ ਗੱਲਾਂ ਕਰਦੇ ਸੀ, ਬਟ ਹੁਣ ਤਾਂ ਮੈਂ ਬਹੁਤ ਜ਼ਿਆਦਾ ਹੀ ਗੈਟਅਪ ਚੇਂਜ ਕਰਿਆ, ਹੁਣ ਤਾਂ ਹੋਰ ਵੀ ਜ਼ਿਆਦਾ ਕਰਦੇ ਨੇ।
ਲੋਕ ਗਲਤ ਨਿਗਾਹ ਨਾਲ ਦੇਖਦੇ ਹੋ ਤੁਹਾਡੇ ਵੱਲ?
ਕਿ ਯੂਨੀਵਰਸਿਟੀ ਵਿੱਚ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਕਹਿ ਸਕਦੇ ਹਾਂ ਅਸੀਂ, ਪਰ ਉਹ ਨਹੀਂ ਹੈਗੇ ਇੱਥੇ। ਜਦੋਂ ਹੱਸਦੇ ਆ ਨਾ, ਮੈਨੂੰ ਬਹੁਤ ਜ਼ਿਆਦਾ ਹੁੰਦਾ, ਤੂੰ ਕਿਸੇ ਨਾਲ ਗੱਲ ਕਰ ਰਿਹਾ ਲੱਗਾ ਰਹਿ, ਕਿਉਂ ਕਿਸੇ ਨੂੰ ਤੰਗ ਕਰ ਰਿਹਾ? ਕੱਪੜੇ ਦੇਖਣੇ ਪਾਏ, ਉਹ ਪਾਏ, ਕਿ ਦੱਸ ਮੇਰੇ ਕੱਪੜੇ ਆ, ਤੁਸੀਂ ਕਿਹੜਾ ਪੈਸੇ ਦੇ ਕੇ ਜਾਂਦੇ ਹੋ ਯਾਰ ਮੈਨੂੰ। ਮੈਂ ਜਦੋਂ ਆ ਰਹੀ ਸੀ, ਜਮਾ ਲੋਗੋ ਦੇ ਕੋਲ ਸੀ, ਇੱਕ ਇੰਨਾ ਸੋਹਣਾ ਮੁੰਡਾ ਸਰਦਾਰ ਵੀ, ਇੰਨੀ ਸੋਹਣੀ ਪੱਗ ਬੰਨੀ ਹਨਾ, ਕਿ ਜਿੰਨੀ ਸੋਹਣੀ ਪੱਗ ਆ, ਇੰਨੀ ਸੋਹਣੀ ਥੋੜ੍ਹੀ ਜਿਹੀ ਤੈਨੂੰ ਨੌਲੇਜ ਹੁੰਦੀ, ਦੁਨੀਆ ਕਿਤੇ ਦੀ ਕਿਤੇ ਚਲ ਜਾਂਦੀ। ਕਿ ਉਹਨੇ ਕਮੈਂਟ ਕੀਤਾ ਕਿ ਉਹਦੇ ਜਿਹੜੀ ਨਾਲ ਉਹਦੀ ਗਰਲਫ੍ਰੈਂਡ ਬੈਠੀ ਸੀ ਜਾਂ ਫਰੈਂਡ ਜੋ ਵੀ ਸੀ, ਉਹਨੂੰ ਹਿਲਾ ਕੇ ਕਹਿੰਦਾ ਉਹ ਦੇਖ ਕੀ ਜਾ ਰਿਹਾ।
ਉਹਨੇ ਕਮੈਂਟ ਕੀਤਾ ਕੋਈ?
ਯੂਨੀਵਰਸਿਟੀ ਚ ਆ ਕੇ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ ਜੈਂਡਰ ਦੀ, ਤਾਂ ਉਹਨਾਂ ਦਾ ਫਿਰ ਪੜ੍ਹੇ ਲਿਖੇ ਹੋਇਆਂ ਦਾ ਫਾਇਦਾ ਕੀ ਹੋਇਆ? ਤੇ ਯੂਨੀਵਰਸਿਟੀ 'ਚ ਘੁੰਮਣ ਆਉਂਦੇ ਹੋ, ਇੱਥੇ ਲੋਕੀ ਪੜ੍ਹਨ ਆਉਂਦੇ ਆ, ਤੁਸੀਂ ਰਿਲੇਸ਼ਨ ਬਣਾਉਣ ਆਉਂਦੇ ਹੋ।
ਲੋਕ ਟੌਂਟ ਮਾਰਦੇ ਸੀ ਜਦੋਂ ਤੁਸੀਂ ਚੱਲਦੇ ਫਿਰਦੇ ਆ ਜਾਂ ਤੁਹਾਡੇ ਗੈਟਅਪ ਨੂੰ ਦੇਖ ਕੇ?
ਜਦੋਂ ਮੈਂ ਯੂਨੀਵਰਸਿਟੀ 'ਚ ਆਈ ਉਦੋਂ ਤਾਂ ਬਹੁਤ ਟੌਂਟ ਮਾਰਦੇ ਸੀ, ਉਹ ਹੁਣ ਵੀ ਨਹੀਂ ਹਟਦੇ, ਉਹ ਹੁਣ ਵੀ ਬਹੁਤ ਮਾਰਦੇ, ਪਰ ਲੋਕਾਂ ਪਿੱਛੇ ਲੱਗ ਕੇ ਮੈਂ ਆਪਣਾ ਗੈਟਅਪ ਨਹੀਂ ਚੇਂਜ ਕਰ ਸਕਦੀ। ਕਹਿ ਸਕਦੇ ਕਿ ਯੂਨੀਵਰਸਿਟੀ ਯੂਨੀਵਰਸਿਟੀ ਹੈਗੀ ਆ, ਲੋਕੀ ਪੜ੍ਹੇ ਲਿਖੇ ਆ, ਬਟ ਇੱਥੇ ਪੜ੍ਹੇ ਲਿਖੇ ਲੋਕ ਜਮਾ ਨਹੀਂ ਹੈਗੇ।
ਸੁਸਾਇਟੀ ਕੀ ਸੋਚਦੀ ਆ?
ਸੁਸਾਇਟੀ ਮੈਨੂੰ ਕਮੈਂਟ ਕਰਕੇ ਇਹ ਤਾਂ ਬਹੁਤ ਕੁਛ ਬੋਲਦੀ ਹੈ ਕਿ ਤੂੰ ਇਹ ਵਾ, ਤੂੰ ਆਪਣੇ ਆਪ ਨੂੰ ਚੇਂਜ ਕੀਤਾ, ਕਿ ਜਿਹੜੇ ਇੱਦਾਂ ਦੇ ਮੈਸੇਜ ਕਰ ਰਹੇ ਤੁਹਾਨੂੰ ਉਹਨਾਂ ਬਾਰੇ ਕੁਛ ਨਹੀਂ ਪਤਾ ਲੱਗ ਰਿਹਾ। ਫਿਜ਼ੀਕਲੀ ਰਿਲੇਸ਼ਨ ਜ਼ਿਆਦਾ ਅਟਰੈਕਟ ਕਰ ਰਹੇ ਨੇ, ਰਿਸ਼ਤਿਆਂ ਦੀ ਭਾਵਨਾ ਜਮਾ ਨਹੀਂ ਹੈਗੀ ਲੋਕਾਂ ਨੂੰ।
ਰਿਸ਼ਤੇਦਾਰ ਵੱਧ ਟੌਂਟ ਮਾਰਦੇ ਆ ਜਾਂ ਉਲਾਂਭਾ ਦਿੰਦੇ ਆ ਮਾਪਿਆਂ ਨੂੰ ਵੀ ਇਹ ਤੁਹਾਡਾ ਮੁੰਡਾ ਕੀ ਕਰੀ ਜਾਂਦਾ?
ਪਾਪਾ ਦੇ ਨਾਨਕਿਆਂ ਚੋਂ ਹੈਗੇ ਆ ਇੱਕ ਦੋ ਪਰਸਨ, ਉਹ ਕਰਦੇ, ਬਟ ਮੈਨੂੰ ਉਹਨਾਂ ਦੀ ਜਮਾ ਵੀ ਪਰਵਾਹ ਨਹੀਂ ਹੈਗੀ। ਕਿ ਜੇ ਮੇਰੇ ਪੇਰੈਂਟਸ ਨਹੀਂ ਕੁਛ ਕਹਿ ਰਹੇ ਨਾ, ਤਾਂ ਮੈਂ ਦੁਨੀਆਦਾਰੀ ਦੀ ਜਮਾ ਪਰਵਾਹ ਨਹੀਂ ਕਰਦੀ। ਉੱਥੇ ਮੇਰੇ ਨਾਲ ਇੱਕ ਘਟਨਾ ਵਾਪਰੀ ਸੀ, ਜਦੋਂ ਮੈਂ ਸੁੱਤੇ, ਮਤਲਬ ਮੇਰੇ ਜਮਾ ਨਾਲ ਲੱਗੇ ਕਲੋਜ਼ ਹੋਏ, ਤਾਂ ਮੈਂ ਉੱਠ ਕੇ ਆਪਣੀ ਜਗ੍ਹਾ ਚੇਂਜ ਕਰ ਦਿੱਤੀ।
ਕਿਸੇ ਰਿਸ਼ਤੇਦਾਰ ਨੇ?
ਹਾਂਜੀ, ਰਿਸ਼ਤੇਦਾਰੀਆਂ ਅੱਜ ਕੱਲ੍ਹ ਨਾਮ ਦੀਆਂ ਹੀ ਰਿਸ਼ਤੇਦਾਰੀਆਂ ਨੇ ਬਸ।
ਇਹ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਮੈਨੂੰ ਪਹਿਲਾਂ ਤਾਂ ਬਹੁਤ ਜ਼ਿਆਦੀਆਂ ਹੀ ਕਰਨੀ ਪਈ, ਹੁਣ ਮੈਂ ਰਿਸ਼ਤੇਦਾਰੀ 'ਚ ਵੀ ਬਹੁਤ ਜ਼ਿਆਦਾ ਮੈਂ ਜਾਣਾ ਹੀ ਬੰਦ ਕਰਤਾ ਰਿਸ਼ਤੇਦਾਰੀ।
ਫਿਰ ਬੰਦਾ ਸਰਵਾਈਵ ਕਿਵੇਂ ਕਰੂ?
ਜੇ ਤੁਹਾਨੂੰ ਪਤਾ ਕਿ ਅਸੀਂ ਜੋ ਵੀ ਸਾਡਾ ਜੈਂਡਰ ਆ ਹਨਾ, ਤੁਸੀਂ ਉਹਨੂੰ ਐਕਸੈਪਟ ਕਰੋ, ਕਿਉਂਕਿ ਲੋਕਾਂ ਦਾ ਕੰਮ ਬੋਲਣਾ, ਉਹਨਾਂ ਨੂੰ ਬੋਲਣ ਦਿਓ।
ਕਿੰਨੇ ਕੁ ਉਹ ਲੋਕ ਨੇ ਜਿਹੜੇ ਅੰਦਰ ਹੀ ਸਾਰੀਆਂ ਚੀਜ਼ਾਂ ਦੱਬ ਕੇ ਬਹਿ ਜਾਂਦੇ ਨੇ? ਕੋਈ ਸਰਕਲ 'ਚ ਮਿਲਿਆ ਵੀ ਯਾਰ ਮਨ ਤਾਂ ਮੇਰਾ ਵੀ ਸੀ ਪਰ ਮਜਬੂਰੀਆਂ ਨੇ?
2023 ਚ ਮੈਂ ਯੂਨੀਵਰਸਿਟੀ 'ਚ ਗਰਲਿਸ਼ ਗੈਟਅਪ ਕੀਤਾ ਸੀ ਕਰਵਾ ਚੌਥ ਤੇ। ਤਾਂ ਉਹ ਹਾਂਜੀ।
ਅੱਛਾ, ਵਰਤ ਰੱਖਿਆ ਸੀ ਤੁਸੀਂ? ਇਕੱਲੇ ਮੁੰਡਿਆਂ 'ਚ ਦਿੱਕਤਾਂ ਨੇ ਜਾਂ ਕੁੜੀਆਂ 'ਚ ਵੀ ਹੈ ਇਹ ਟੌਂਟ ਮਾਰਨਾ?
ਸਮਾਜ ਆ ਜਿਹੜਾ, ਉਹ ਕਿਸੇ ਨੂੰ ਵੀ ਟਿਕਣ ਨਹੀਂ ਦਿੰਦਾ।
ਹਰ ਇੱਕ ਇਨਸਾਨ ਆਪਦੀ ਫਰੀਡਮ ਨੂੰ ਮੰਨਣਾ ਚਾਹੁੰਦਾ, ਤਾਂ ਉਹਨੂੰ ਲੱਗਦਾ ਹੈ ਕਿ ਮੇਰੀ ਆਜ਼ਾਦੀ ਆ, ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਗੁਜ਼ਾਰਨੀ ਚਾਹੁੰਦਾ। ਬਹੁਤ ਘੱਟ ਲੋਕ ਨੇ ਜਿਹੜੇ ਆਪਦੇ ਪੈਸ਼ਨ ਨੂੰ, ਆਪਦੀਆਂ ਅੰਦਰਲੀਆਂ ਭਾਵਨਾਵਾਂ ਨੂੰ ਲੋਕਾਂ ਨਾਲ ਜ਼ਾਹਰ ਕਰਦਾ ਜਾਂ ਲੋਕਾਂ 'ਚ ਉਸ ਨੂੰ ਅੱਗੇ ਲਿਆ ਕੇ ਰੱਖਦਾ। ਬਹੁਤ ਸਾਰੇ ਬੰਦੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਮੇਰੀ ਆਪਦੀ ਪਰਸਨਲ ਜ਼ਿੰਦਗੀ ਆ, ਮੈਂ ਕਿਸੇ ਵੀ ਤਰ੍ਹਾਂ ਬਤੀਤ ਕਰ ਸਕਦਾ, ਉਹ ਅੱਜ ਦੁਨੀਆ ਦੇ ਵਿੱਚ ਕਿਵੇਂ ਸਰਵਾਈਵ ਕਰਦੇ ਨੇ। ਪਰਮਾਤਮਾ ਨੇ ਜਦੋਂ ਸ੍ਰਿਸ਼ਟੀ ਨੂੰ ਸਾਜਿਆ ਤੇ ਔਰਤ ਤੇ ਮਰਦ ਦੀ ਜਿਹੜੀ ਇੱਕ ਜਾਤ ਬਣਾਈ ਆ, ਉਸ ਤੋਂ ਬਾਅਦ ਅੰਦਰ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਕਿਸੇ ਦੀਆਂ ਵੀ ਬਦਲ ਸਕਦੀਆਂ ਨੇ। ਕਿਸੇ ਦੇ ਮਨ ਦੇ ਅੰਦਰਲੇ ਭਾਵ ਔਰਤ ਦੇ ਨੇ ਚਾਹੇ ਉਹ ਮਰਦ ਦੇ ਨੇ, ਵੱਖੋ ਵੱਖਰੇ ਨੇ। ਪਰ ਕਿਸੇ ਮਰਦ ਦੇ ਰੂਪ 'ਚ ਜਨਮ ਲੈਣ ਤੋਂ ਬਾਅਦ ਜਦੋਂ ਉਹਦੇ ਅੰਦਰਲੀਆਂ ਤਬਦੀਲੀਆਂ ਨੇ ਜਾਂ ਉਹਦੀ ਭਾਵਨਾ ਕਿਸੇ ਔਰਤ ਵਰਗੀ ਹੁੰਦੀ ਆ, ਤਾਂ ਲੋਕ ਜਾਂ ਇਸ ਸੁਸਾਇਟੀ ਉਹਨੂੰ ਕਿਵੇਂ ਦੇਖਦੀ ਆ ਤੇ ਉਹ ਬੰਦਾ ਕਿਵੇਂ ਸਰਵਾਈਵ ਕਰਦਾ, ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅੱਜ ਕਰਨ ਜੁੜੇ ਨੇ, ਜਿਨ੍ਹਾਂ ਨੇ ਆਪਦੇ ਗੈਟਅਪ ਨੂੰ ਬਦਲਿਆ ਤੇ ਲੋਕਾਂ 'ਚ ਜਾਂ ਸੁਸਾਇਟੀ 'ਚ ਕਿਵੇਂ ਵਿਚਰਦੇ ਨੇ। ਬਹੁਤ ਬਹੁਤ ਸਵਾਗਤ ਹੈ ਕਰਨ ਤੁਹਾਡਾ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ।
ਕੀ ਨਾਮ ਆ ਪੂਰਾ ਤੁਹਾਡਾ?
karanveer ਸਿੰਘ।
karanveer ਸਿੰਘ। ਤੇ ਗੈਟਅਪ ਕੁੜੀਆਂ ਵਾਲਾ ਰੱਖਿਆ?
ਹਾਂਜੀ ਸਰ।
ਕਿਵੇਂ ਪਹਿਲੀ ਵਾਰ ਕਦੋਂ ਫੀਲਿੰਗ ਆਈ ਵੀ ਮੇਰੇ 'ਚ ਕੁੜੀਆਂ ਵਾਲੀਆਂ ਫੀਲਿੰਗਸ ਨੇ?
ਮੈਨੂੰ ਆਲਮੋਸਟ ਤਾਂ ਸਟਾਰਟਿੰਗ ਤੋਂ ਹੀ ਪਤਾ ਸੀ ਕਿ ਮੇਰੀ ਇੱਕ ਬਾਡੀ ਡਿਫਰੈਂਟ ਆ, ਮੇਰੀ ਫੀਲਿੰਗਸ ਡਿਫਰੈਂਟ ਆ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਮੈਂ ਆਪਣੀ ਸਿਸਟਰ ਦੀ ਫਰੋਕ ਪਾਉਂਦੇ ਨਹੀਂ, ਪਰਪਲ ਕਲਰ ਦੀ ਫਰੋਕ ਸੀ, ਮੈਨੂੰ ਨਹੀਂ ਯਾਦ ਆ। ਤਾਂ ਮੈਂ ਗਲੀ 'ਚ ਖੇਡਦੇ ਹੁੰਦੇ ਸੀ, ਜ਼ਿਆਦਾਤਰ ਮੈਂ ਕੁੜੀਆਂ ਨਾਲ ਹੀ ਖੇਡਦੇ ਸੀ। ਤਾਂ ਮੈਂ ਆਉਣਾ ਜਾਣਾ ਬਸ ਕੁੜੀਆਂ ਵਾਂਗ ਹੀ ਰਹਿੰਦੇ ਕੁੜੀ।
ਤੇ ਮਾਪਿਆਂ ਨੇ ਕਦੇ ਟੋਕਿਆ ਨਹੀਂ?
ਨਹੀਂ, ਮੇਰੇ ਪੇਰੈਂਟਸ ਨੇ ਮੈਨੂੰ ਅੱਜ ਤੱਕ ਕਦੇ ਕਿਸੇ ਚੀਜ਼ ਤੋਂ ਟੋਕਿਆ ਨਹੀਂ।
ਤੇ ਜਦੋਂ ਆਂਢ ਗੁਆਂਢ ਵਿਚਰਦੇ ਸੀ ਜਾਂ ਨੇੜੇ ਤੇੜੇ ਵਾਲਿਆਂ ਨੇ ਕਦੇ ਇਸ ਚੀਜ਼ ਦਾ ਕਿਹਾ ਹੋਵੇ ਵੀ ਮੁੰਡਿਆਂ ਵਾਲੇ ਭੇਸ 'ਚ ਤੇ ਗੈਟਅਪ ਕੁੜੀਆਂ ਵਾਲਾ?
ਨਹੀਂ, ਮੇਰੇ ਆਂਢ ਗੁਆਂਢ ਵੀ ਬਹੁਤ ਵਧੀਆ ਰਹੇ ਆ, ਕਿਉਂਕਿ ਮੈਂ ਹੁਣ ਵੀ ਜਦੋਂ ਯੂਨੀਵਰਸਿਟੀ ਤੋਂ ਘਰੇ ਜਾਵਾਂ ਨਾ, ਮੇਰੇ ਆਂਢ ਗੁਆਂਢ ਮੈਨੂੰ ਸਪੈਸ਼ਲ ਕਹਿੰਦੇ ਆ ਕਿ ਸਾਡੇ ਘਰੇ ਸਾਨੂੰ ਮਿਲਣਾ, ਕਿਉਂਕਿ ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਕਦੀ ਉਹਨਾਂ ਦੇ ਮਨ 'ਚ ਵੀ ਇਹੋ ਜਿਹਾ ਖਿਆਲ ਨਹੀਂ ਆਇਆ।
ਸਰਕਲ ਕਿਹੋ ਜਿਹਾ ਕਰਨ ਫਿਰ, ਕੁੜੀਆਂ ਨਾਲ ਵੱਧ ਵਿਚਰਦੇ ਜਾਂ ਮੁੰਡਿਆਂ 'ਚ ਜ਼ਿਆਦਾ ਰਹਿੰਦੇ ਆ?
ਮੈਂ ਘਰੇ ਜਾਵਾਂ ਤਾਂ ਮੈਂ ਬਸ ਆਂਢ ਗੁਆਂਢ ਤੱਕ ਹੀ ਰਹਿੰਦੇ ਹਾਂ। ਫਿਰ ਮਤਲਬ ਕਿ ਮੈਂ ਜ਼ਿਆਦਾ ਪਿੰਡ 'ਤੇ ਜ਼ਿਆਦਾ ਸਰਵਾਈਵ ਨਹੀਂ ਕਰਦੇ ਹੁਣ, ਕਿਉਂਕਿ ਮੈਨੂੰ ਪਿੰਡ ਦੇ ਲੋਕਾਂ ਦਾ ਦੇਖਣ ਦਾ ਨਜ਼ਰੀਆ ਵੀ ਹੁਣ ਬਦਲਦਾ ਜਾ ਰਿਹਾ ਉਸ ਚੀਜ਼ ਤੋਂ। ਪਰ ਮੈਨੂੰ ਪਹਿਲਾਂ ਜਦੋਂ ਮੈਂ ਪਿੰਡ 'ਚ ਰਹਿੰਦੇ ਸੀ, ਉਦੋਂ ਵੀ ਲੋਕੀ ਗੱਲਾਂ ਕਰਦੇ ਸੀ, ਬਟ ਹੁਣ ਤਾਂ ਮੈਂ ਬਹੁਤ ਜ਼ਿਆਦਾ ਹੀ ਗੈਟਅਪ ਚੇਂਜ ਕਰਿਆ, ਹੁਣ ਤਾਂ ਹੋਰ ਵੀ ਜ਼ਿਆਦਾ ਕਰਦੇ ਨੇ। ਬਟ ਇਸ ਚੀਜ਼ ਨੂੰ ਮੈਂ ਜ਼ਿਆਦਾ ਇਗਨੋਰ ਕਰਨਾ ਸਿੱਖ ਰਿਹਾ, ਤਾਂ ਮੈਂ ਘਰੇ ਹੀ ਰਹਿੰਦੀ ਹਾਂ ਜਾਂ ਆਂਢ ਗੁਆਂਢ ਦੇ ਵਿੱਚ ਹੀ।
ਜਦੋਂ ਸਕੂਲ ਟਾਈਮ 'ਚ ਪੜ੍ਹਦੇ ਸੀ ਫਿਰ ਉਦੋਂ ਦਾ ਕੀ ਕਿਹੋ ਜਿਹਾ ਮਾਹੌਲ ਸੀ ਉਦੋਂ?
ਮੈਂ ਜਦੋਂ ਸਕੂਲ ਦੇ ਵਿੱਚ ਪੜ੍ਹਦੇ ਸੀ ਤਾਂ ਮੇਰੇ ਮਤਲਬ ਕਿ ਜਦੋਂ ਕੋਈ ਨਵਾਂ ਨਵਾਂ ਸਟੂਡੈਂਟ ਆਉਂਦਾ ਸੀ, ਹੈ ਨਾ, ਉਹਨੂੰ ਬਾਹਲੀ ਇਰੀਟੇਸ਼ਨ ਹੁੰਦੀ ਸੀ ਮੇਰੇ ਤੋਂ ਕਿ ਕਿਵੇਂ ਆ। ਬਟ ਮੇਰੇ ਟੀਚਰ ਜਿਹੜੇ ਸੀ ਉਹ ਬਹੁਤ ਜ਼ਿਆਦਾ ਵਧੀਆ ਸੀ, ਮਤਲਬ ਉਹਨਾਂ ਨੇ ਅੱਜ ਤੱਕ ਮੈਨੂੰ ਸਕੂਲ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੱਤੀ। ਮੈਂ ਇੱਕ ਦੱਸਦੀ ਹਾਂ, ਮੇਰੇ ਇੱਕ ਮੈਮ ਸੀ ਪਰਮਜੀਤ ਕੌਰ, ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਉਣ ਦਾ ਉਹਨਾਂ ਦਾ ਅਤੇ ਸ਼੍ਰੀਮਤੀ ਬਲਵਿੰਦਰ ਕੌਰ ਮੈਡਮ ਹੈ, ਉਹਨਾਂ ਦਾ ਇੱਥੋਂ ਤੱਕ ਹੱਥ ਹੈ ਮੇਰੀ ਯੂਨੀਵਰਸਿਟੀ ਪਹੁੰਚਾਉਣ ਦਾ।
ਕਦੇ ਐਂ ਹੋਵੇ ਵੀ ਸ਼ਰਮਿੰਦਾ ਹੋਣਾ ਪਿਆ ਹੋਵੇ ਜਾਂ ਲੋਕਾਂ ਨੇ ਛੇੜਿਆ ਹੋਵੇ, ਸਕੂਲ ਟਾਈਮ ਲੋਕ ਕਮੈਂਟ ਕਰਦੇ ਹੋਣ?
ਮੈਨੂੰ ਸਕੂਲ ਟਾਈਮ 'ਚ ਮੈਂ ਦੋ ਸਕੂਲ ਚੇਂਜ ਕੀਤੇ ਆ। ਪਹਿਲਾਂ ਮੈਂ Government Senior Secondary Smart School ਵੱਲਾ 'ਚ ਸਟੱਡੀ ਕੀਤੀ ਹੈ 6 ਤੋਂ ਲੈ ਕੇ 10 ਤੱਕ ਦੀ। ਫਿਰ ਮੈਂ Shaheed Gurcharan Singh Senior Secondary Smart School Chugawan Amritsar 'ਚ ਹੀ ਸਟੱਡੀ ਕੀਤੀ ਹੈ ਪਲੱਸ 1 ਪਲੱਸ 2। ਤਾਂ ਮੈਨੂੰ ਦੋਨਾਂ ਸਕੂਲ ਦੇ ਵਿੱਚ ਕਦੇ ਵੀ ਕੋਈ, ਜਿਹੜਾ ਮੇਰਾ ਦੂਸਰਾ ਸਕੂਲ ਸੀ ਉਹ ਕਾਫੀ ਦੂਰ ਸੀ ਮੈਨੂੰ ਮਤਲਬ ਟਰੈਵਲਿੰਗ ਕਰਨ ਦੇ, ਬਟ ਮੈਨੂੰ ਉਦੋਂ ਇਸ ਚੀਜ਼ ਦੀ ਬਿਲਕੁਲ ਵੀ ਦਿੱਕਤ ਨਹੀਂ ਸੀ ਆਉਂਦੀ। ਤਾਂ ਹੁਣ ਮੈਨੂੰ ਇਸ ਚੀਜ਼ 'ਚ ਕਾਫੀ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ।
ਸਰਕਲ ਕਿਹੋ ਜਿਹਾ ਰਿਹਾ ਫਿਰ ਜਿਹੜੇ ਸਕੂਲ ਦਾ ਸੀਗਾ?
ਸਰਕਲ ਮੇਰੇ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਰਿਹਾ, ਕਿਉਂਕਿ ਹੁਣ ਜਿਹੜੇ ਫਰੈਂਡ ਸੀ ਉਹ ਹੁਣ ਵੀ ਮੈਸੇਜ ਕਰਦੇ ਆ, ਮਤਲਬ ਬਹੁਤ ਵਧੀਆ ਰਿਲੇਸ਼ਨ ਸੀ ਮੇਰੇ ਉਹਨਾਂ ਨਾਲ।
ਅੰਦਰ ਫੀਲਿੰਗਸ ਆਉਂਦੀਆਂ ਸੀਗੀਆਂ, ਅਟਰੈਕਟ ਕਿੱਧਰ ਜ਼ਿਆਦਾ ਹੁੰਦੇ ਸੀਗੇ ਤੁਸੀਂ ਜਾਂ ਮਨ 'ਚ ਉਹ ਭਾਵਨਾਵਾਂ ਕੀ ਆਉਂਦੀ ਹੁੰਦੀ ਸੀ?
ਦੇਖਿਆ ਜਾਵੇ ਤਾਂ ਮਤਲਬ ਸਾਡੇ ਟੀਚਰਸ ਨੇ ਇੱਕ ਗੱਲ ਕਹੀ ਸੀ ਕਿ ਇਹ 'ਚ ਜੈਂਡਰ ਜਿਹੜੀ ਹੈ ਕੋਈ ਵੀ ਨਹੀਂ ਹੁੰਦੀ, ਚਾਹੇ ਕੁੜੀ ਹੈ ਚਾਹੇ ਮੁੰਡਾ ਹੈ ਨਾ, ਇੱਕ ਸਮਾਜ ਲਈ ਬਰਾਬਰ ਹੈ। ਬਟ ਅਸੀਂ ਕੁੜੀਆਂ ਨਾਲ ਵੀ ਰਹਿੰਦੇ ਸੀ, ਮੁੰਡਿਆਂ ਨਾਲ ਵੀ ਰਹਿੰਦੇ ਸੀ, ਕਦੀ ਇਹੋ ਜਿਹੀ ਕੋਈ ਗੱਲ ਆਈ ਨਹੀਂ ਪਤਾ।
ਤੇ ਅੰਦਰੋਂ ਫੀਲਿੰਗਸ?
ਫੀਲਿੰਗਸ ਜਿਹੜੀਆਂ ਸੀ ਉਹ ਮਤਲਬ ਮੇਰੀ ਫੀਲਿੰਗਸ ਤਾਂ ਸ਼ੁਰੂ ਤੋਂ ਹੀ ਗਰਲਿਸ਼ ਟਾਈਪ ਸੀ, ਹੈ ਨਾ, ਤਾਂ ਮੈਂ ਜ਼ਿਆਦਾਤਰ ਕੁੜੀਆਂ ਦੇ ਵਿੱਚ ਹੀ ਵਿਚਰਦੀ ਸੀ।
ਤੇ ਯੂਨੀਵਰਸਿਟੀ ਜਦੋਂ ਆਏ ਫਿਰ ਆਪਦੇ ਆਪ ਨੂੰ ਐਂ ਔਡ ਜਿਹਾ ਨਹੀਂ ਲੱਗਿਆ ਵੀ ਇੱਥੋਂ ਦਾ ਮਾਹੌਲ ਕਿਵੇਂ ਦਾ ਜਾਂ ਇੱਥੋਂ ਦੇ ਸਰਕਲ ਕਿਹੋ ਜਿਹੇ ਨੇ?
ਜੋ
ਵੈਸੇ ਤਾਂ ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਪਰ ਤੁਹਾਨੂੰ ਕਦੇ ਇਸ ਤਰ੍ਹਾਂ ਦੀ ਫੀਲ ਆਈ ਹੋਵੇ ਵੀ ਲੋਕ ਗਲਤ ਨਿਗਾਹ ਨਾਲ ਦੇਖਦੇ ਹੋਣ ਤੁਹਾਡੇ ਵੱਲ?
ਯੂਨੀਵਰਸਿਟੀ ਇੱਕ ਇਹੋ ਜਿਹਾ ਪਲੇਟਫਾਰਮ ਹੈ ਕਿ ਜਿੱਥੇ ਗਿਆਨ ਦਾ ਸਭ ਤੋਂ ਵੱਡਾ ਭੰਡਾਰ ਹੈ, ਠੀਕ ਹੈ, ਕਿਉਂਕਿ ਯੂਨੀਵਰਸਿਟੀ ਵਿੱਚ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਕਹਿ ਸਕਦੇ ਹਾਂ ਅਸੀਂ, ਪਰ ਉਹ ਨਹੀਂ ਹੈਗੇ ਇੱਥੇ। ਕਿਉਂਕਿ ਹੁਣੇ ਦੀ ਗੱਲ 3 ਵਜੇ ਦੀ ਗੱਲ ਹੈ, ਮੈਂ ਜਦੋਂ ਆ ਰਹੀ ਸੀ ਜਮਾ ਲੋਗੋ ਦੇ ਕੋਲ ਸੀ, ਇੱਕ ਇੰਨਾ ਸੋਹਣਾ ਮੁੰਡਾ ਸਰਦਾਰ ਵੀ ਇੰਨੀ ਸੋਹਣੀ ਪੱਗ ਬੰਨੀ, ਹੈ ਨਾ, ਕਿ ਜਿੰਨੀ ਸੋਹਣੀ ਪੱਗ ਹੈ ਇੰਨੀ ਸੋਹਣੀ ਥੋੜ੍ਹੀ ਜਿਹੀ ਤੈਨੂੰ ਨੌਲੇਜ ਹੁੰਦੀ, ਦੁਨੀਆ ਕਿਤੇ ਦੀ ਕਿਤੇ ਚਲ ਜਾਂਦੀ। ਕਿ ਉਹਨੇ ਕਮੈਂਟ ਕੀਤਾ ਕਿ ਉਹਦੇ ਜਿਹੜੀ ਨਾਲ ਉਹਦੀ ਗਰਲਫਰੈਂਡ ਬੈਠੀ ਸੀ ਜਾਂ ਫਰੈਂਡ ਜੋ ਵੀ ਸੀ, ਉਹਨੂੰ ਹਿਲਾ ਕੇ ਕਹਿੰਦਾ ਉਹ ਦੇਖ ਕੀ ਜਾ ਰਿਹਾ, ਕਿੱਧਰ ਜਾ ਰਿਹਾ, ਹੈ ਨਾ।
ਉਹਨੇ ਕਮੈਂਟ ਕੀਤਾ ਕੋਈ?
ਮੈਂ ਉਹਨੂੰ ਉਸੇ ਵੇਲੇ ਕਮੈਂਟ ਕੀਤਾ, ਮੈਂ ਕਿ ਜੇ ਤੈਨੂੰ ਬਹੁਤ ਹੀ ਦਿੱਕਤ ਆ ਮੈਂ ਤੇਰੇ ਲਾਗੋਂ ਦੀ ਲੰਘ ਜਾਂਦੀ, ਤੂੰ ਗੌਰ ਨਾਲ ਦੇਖ ਲਈ। ਫਿਰ ਉਹ ਇੱਕਦਮ ਤੇ ਅੱਖਾਂ ਨੀਵੀਆਂ ਪਾ ਗਿਆ। ਕਿ ਲੋਕਾਂ ਨੂੰ ਐਡੀ ਵੱਡੀ ਮਤਲਬ ਯੂਨੀਵਰਸਿਟੀ 'ਚ ਆ ਕੇ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ ਜੈਂਡਰ ਦੀ, ਤਾਂ ਉਹਨਾਂ ਦਾ ਫਿਰ ਪੜ੍ਹੇ ਲਿਖੇ ਹੋਇਆਂ ਦਾ ਫਾਇਦਾ ਕੀ ਹੋਇਆ?
ਲੋਕਾਂ ਦੇ ਮਨ 'ਚ ਹੈ, ਕਦੇ ਨਾ ਕਦੇ ਹੈ ਵੀ ਅੰਦਰ ਮੈਲ?
ਲੋਕਾਂ ਦੇ ਕਹਿ ਨੂੰ ਅਸੀਂ ਇਹ ਕਹਿ ਸਕਦੇ ਕਿ ਯੂਨੀਵਰਸਿਟੀ ਯੂਨੀਵਰਸਿਟੀ ਹੈਗੀ ਆ, ਲੋਕੀ ਪੜ੍ਹੇ ਲਿਖੇ ਆ, ਬਟ ਇੱਥੇ ਪੜ੍ਹੇ ਲਿਖੇ ਲੋਕ ਜਮ੍ਹਾਂ ਨਹੀਂ ਹੈਗੇ। ਇੱਥੇ ਲੋਕ ਰਿਲੇਸ਼ਨ ਬਣਾਉਣ ਆਏ ਆ ਜ਼ਿਆਦਾਤਰ, ਕਿਉਂਕਿ ਇੱਥੇ ਲੋਕਾਂ ਨੂੰ ਰਿਲੇਸ਼ਨਾਂ ਦਾ ਮਤਲਬ ਹੈ। ਮੈਂ ਹੁਣ ਆਪਣੀ ਰੀਸੈਂਟਲੀ 2 ਦਿਨ ਦੀ ਗੱਲ ਪਹਿਲਾਂ ਦੱਸ ਦਿਆਂ। ਮੇਰੀ ਇੱਕ ਫਰੈਂਡ ਸੀ, ਅਸੀਂ ਪਹਿਲਾਂ ਨਾਈਟੀ ਸਟਾਲ 'ਤੇ ਚਾਹ ਪੀਤੀ, ਤਾਂ ਦੋ ਮੁੰਡੇ ਆਏ ਹਨਾ, ਕਹਿੰਦੇ ਉਹ ਜਿਹੜੇ ਤੇਰੇ ਨਾਲ ਕੁੜੀ ਸੀ ਤੂੰ ਉਹਦੇ ਨਾਲ ਫਰੈਂਡਸ਼ਿਪ ਕਰਵਾ ਦੇ। ਮੈਂ ਕਿਹਾ ਡਿਪਾਰਟਮੈਂਟ, ਅਸੀਂ ਵੈਸੇ ਯੂਨੀਵਰਸਿਟੀ 'ਚ ਘੁੰਮਣ ਆਏ ਸੀ। ਕਿ ਤੁਸੀਂ ਯੂਨੀਵਰਸਿਟੀ 'ਚ ਘੁੰਮਣ ਆਉਂਦੇ ਹੋ, ਇੱਥੇ ਲੋਕੀ ਪੜ੍ਹਨ ਆਉਂਦੇ ਆ, ਤੁਸੀਂ ਰਿਲੇਸ਼ਨ ਬਣਾਉਣ ਆਉਂਦੇ ਹੋ।
ਥਾਟ ਦੀ ਗੱਲ ਆ।
ਥਾਟ ਉਹਨਾਂ ਦੀ ਥਿੰਕਿੰਗ ਇਸ ਚੀਜ਼ ਤੱਕ ਹੈ ਕਿ ਯੂਨੀਵਰਸਿਟੀ 'ਚ ਬਸ ਇਹੀ ਚੀਜ਼ਾਂ ਹੋ ਸਕਦੀਆਂ। ਕਿ ਜਿਵੇਂ ਤੁਸੀਂ ਕਹਿ ਰਹੇ ਕਿ ਫਸਟ ਟਾਈਮ ਜਦੋਂ ਮੈਂ ਯੂਨੀਵਰਸਿਟੀ 'ਚ ਫਸਟ ਟਾਈਮ ਆਏ, ਮੈਂ ਨਾ ਪਹਿਲਾਂ ਮੈਂ ਆਪਣੀ ਸਿਸਟਰ ਕੋਲ ਅਪ ਡਾਊਨ ਕਰਦੀ ਸੀ ਭਵਾਨੀਗੜ੍ਹ ਤੋਂ। ਫਿਰ ਮੈਂ ਹੋਰ ਬਾਅਦ ਮੈਂ ਹੋਸਟਲ ਇਸ ਲਈ ਨਹੀਂ ਸੀ ਲਿਆ, ਮੈਨੂੰ ਇਹ ਸੀ ਮੈਂ ਬਹੁਤ ਜ਼ਿਆਦਾ ਅਨਕੰਫਰਟੇਬਲ ਹਾਂ, ਕਿਉਂਕਿ ਮੈਂ ਕਦੀ ਬੁਆਏਜ਼ ਦੇ ਵਿੱਚ ਜ਼ਿਆਦਾ ਵਿਚਰੇ ਨਹੀਂ। ਫਿਰ ਮੇਰੇ ਫਰੈਂਡਸ ਜਦੋਂ ਥੋੜ੍ਹੇ ਜਿਹੇ ਫਰੈਂਡਸ ਬਣ ਗਏ, ਫਿਰ ਮੈਂ ਹੋਸਟਲ ਲਈ ਅਪਲਾਈ ਕੀਤਾ, ਮੈਨੂੰ ਈਜ਼ੀਲੀ ਮਿਲ ਗਿਆ। ਤਾਂ ਜਦੋਂ ਮੈਂ ਫਿਰ ਜਦੋਂ ਹੋਸਟਲ 'ਚ ਰਹੇ, ਮੈਂ ਫਸਟ ਵਾਰੀ ਹੋਸਟਲ ਤੋਂ ਬਾਹਰ ਰਹੇ ਨਾ, ਚਾਰ ਮੁੰਡੇ ਛੇੜ ਰਹੇ ਸੀ। ਇੱਕ ਸਾਡੀ ਫਰੈਂਡ ਸੀ, ਉਹ ਵੀ ਇੱਥੇ ਰਹਿੰਦੇ ਯੂਨੀਵਰਸਿਟੀ ਤੋਂ, ਉਹਨਾਂ ਨੇ ਸਾਨੂੰ ਇਸ ਚੀਜ਼ ਬਾਰੇ ਦੱਸਿਆ ਕਿ ਤੁਸੀਂ ਯੂਨੀਵਰਸਿਟੀ 'ਚ ਕਿਵੇਂ ਵਿਚਰ ਸਕਦੇ ਹੋ, ਕਿਉਂਕਿ ਜੇ ਤਾਂ ਤੁਸੀਂ ਆਪਣੇ ਆਪ ਨੂੰ ਇਵੇਂ ਦੱਬ ਰੱਖਿਆ ਤਾਂ ਯੂਨੀਵਰਸਿਟੀ ਵਾਲੇ ਜਿਹੜੇ ਤੁਹਾਨੂੰ ਟਿੱਚਰਾਂ ਕਰਦੇ ਆ ਨਾ, ਉਹ ਤੁਹਾਨੂੰ ਕਦੇ ਵੀ ਅੱਗੇ ਨਹੀਂ ਆਉਣ ਦੇਣਗੇ। ਫਿਰ ਇਸ ਚੀਜ਼ ਨੂੰ ਮੈਂ ਹੌਲੀ ਹੌਲੀ ਮਤਲਬ ਸਿੱਖਣਾ ਸਟਾਰਟ ਕੀਤਾ ਕਿ ਕਿਸ ਵਿਊ ਨਾਲ ਜਿਹੜਾ ਕਿਵੇਂ ਬੋਲਦਾ ਉਹਨੂੰ ਕਿਵੇਂ ਜਵਾਬ ਦੇਣਾ ਮੈਂ।
ਲੋਕ ਟੌਂਟ ਮਾਰਦੇ ਸੀ ਜਦੋਂ ਤੁਸੀਂ ਚੱਲਦੇ ਫਿਰਦੇ ਆ ਜਾਂ ਤੁਹਾਡੇ ਗੈਟਅਪ ਨੂੰ ਦੇਖ ਕੇ?
ਲੋਕ ਪਹਿਲਾਂ ਜਦੋਂ ਮੈਂ ਯੂਨੀਵਰਸਿਟੀ 'ਚ ਆਈ ਉਦੋਂ ਤਾਂ ਬਹੁਤ ਟੌਂਟ ਮਾਰਦੇ ਸੀ, ਉਹ ਹੁਣ ਵੀ ਨਹੀਂ ਹਟਦੇ, ਉਹ ਹੁਣ ਵੀ ਬਹੁਤ ਮਾਰਦੇ, ਪਰ ਲੋਕਾਂ ਪਿੱਛੇ ਲੱਗ ਕੇ ਮੈਂ ਆਪਣਾ ਗੈਟਅਪ ਨਹੀਂ ਚੇਂਜ ਕਰ ਸਕਦੀ।
ਸੁਸਾਇਟੀ ਕਿਵੇਂ ਦੇਖਦੀ ਹੈ? ਤੁਹਾਨੂੰ ਕੀ ਲੱਗਦਾ ਵੀ ਜਦੋਂ ਤੁਸੀਂ ਆਪਦੀ ਜਿਹੜੀ ਫਰੀਡਮ ਨੂੰ ਲੋਕਾਂ ਨਾਲ ਸਾਹਮਣੇ ਪੇਸ਼ ਕਰਦੇ ਆ ਜਾਂ ਤੁਸੀਂ ਤੁਹਾਡੇ ਅੰਦਰ ਦੀਆਂ ਕੀ ਫੀਲਿੰਗਸ ਨੇ ਉਹ ਅੱਗੇ ਰੱਖਦੇ ਆ, ਸੁਸਾਇਟੀ ਕੀ ਸੋਚਦੀ ਆ?
ਸੁਸਾਇਟੀ ਜਿਹੜੀ ਆ ਉਹਨਾਂ ਨੂੰ ਬਸ ਮੈਂ ਸੁਸਾਇਟੀ ਬਾਰੇ ਕੀ ਸੋਚਿਆ ਜਾਵੇ ਕਿ ਇੱਕ ਮੈਨੂੰ ਪਰਸਨ ਦਾ ਮੈਸੇਜ ਆਇਆ ਇੰਸਟਾਗ੍ਰਾਮ 'ਤੇ ਕਿ ਵਾਈਟ ਉਹਦੀ ਦਾੜ੍ਹੀ, ਪੱਗ ਉਹਨੇ ਬੰਨੀ, ਏਜ 55, 50-55 ਤੱਕ ਹੋਊਗੀ। ਉਹਨੇ ਮੈਨੂੰ ਮੈਸੇਜ ਕੀ ਕੀਤਾ ਕਿ ਮੈਂ ਤੈਨੂੰ ਪੇ ਕਰ ਦੂੰਗਾ, ਤੂੰ ਮੇਰੇ ਨਾਲ ਨਾਈਟ ਸਪੈਂਡ ਕਰ ਲੈ। ਕਿ ਤੁਸੀਂ ਇਸ ਚੀਜ਼ ਨੂੰ ਵੀ ਸੁਸਾਇਟੀ ਉੱਦਾਂ ਤੇ ਸਾਨੂੰ ਕਮੈਂਟ ਕਰਕੇ ਹਾਂਜੀ, ਸੁਸਾਇਟੀ ਮੈਨੂੰ ਕਮੈਂਟ ਕਰਕੇ ਇਹ ਤਾਂ ਬੋਲ ਕੁਛ ਬੋਲਦੀ ਹੈ ਕਿ ਤੂੰ ਇਹ ਵਾ, ਤੂੰ ਆਪਣੇ ਆਪ ਨੂੰ ਚੇਂਜ ਕੀਤਾ, ਕਿ ਜਿਹੜੇ ਇੱਦਾਂ ਦੇ ਮੈਸੇਜ ਕਰ ਰਹੇ ਤੁਹਾਨੂੰ ਉਹਨਾਂ ਬਾਰੇ ਕੁਛ ਨਹੀਂ ਪਤਾ ਲੱਗ ਰਿਹਾ।
ਇੰਸਟਾਗ੍ਰਾਮ ਤੇ ਮੈਸੇਜ ਹੈ।
ਸੁਸਾਇਟੀ ਨੂੰ ਵੀ ਬਸ ਅੱਜ ਕੱਲ੍ਹ ਰਿਲੇਸ਼ਨ, ਫਿਜ਼ੀਕਲੀ ਰਿਲੇਸ਼ਨ ਜ਼ਿਆਦਾ ਅਟਰੈਕਟ ਕਰ ਰਹੇ ਨੇ, ਰਿਸ਼ਤਿਆਂ ਦੀ ਭਾਵਨਾ ਜਮ੍ਹਾਂ ਨਹੀਂ ਹੈਗੀ ਲੋਕਾਂ 'ਚ ਹੁਣ।
ਰਿਸ਼ਤੇਦਾਰ ਕਿਵੇਂ, ਕਦੇ ਰਿਸ਼ਤੇਦਾਰੀ 'ਚ ਕਦੇ ਗਏ ਹੋ ਜਾਂ ਪਰਿਵਾਰ ਦੇ ਜਿਹੜੇ ਤੁਹਾਡੇ ਸਾਕ ਸੰਬੰਧੀ ਆ ਉਹ ਕਿਵੇਂ, ਉਹ ਜਿਵੇਂ ਕਹਿੰਦੇ ਹੁੰਦੇ ਵੀ ਰਿਸ਼ਤੇਦਾਰ ਵੱਧ ਟੌਂਟ ਮਾਰਦੇ ਆ ਜਾਂ ਉਲਾਂਭਾ ਦਿੰਦੇ ਆ ਮਾਪਿਆਂ ਨੂੰ ਵੀ ਇਹ ਤੁਹਾਡਾ ਮੁੰਡਾ ਕੀ ਕਰੀ ਜਾਂਦਾ, ਕਦੇ ਕੋਈ ਉਲਾਂਭਾ ਜਾਂ ਤੁਹਾਡੇ ਨਾਲ ਕਦੇ ਵਧੀਕੀ ਹੋਈ ਹੋਵੇ?
ਜ਼ਿਆਦਾਤਰ ਤਾਂ ਮੇਰੇ ਰਿਸ਼ਤੇਦਾਰ ਮਤਲਬ ਵਧੀਆ ਹੈ, ਬਟ ਮੇਰੇ ਜਿਹੜੇ ਪਾਪਾ ਦੇ ਨਾਨਕਿਆਂ ਚੋਂ ਹੈਗੇ ਆ ਇੱਕ ਦੋ ਪਰਸਨ, ਉਹ ਕਰਦੇ, ਬਟ ਮੈਨੂੰ ਉਹਨਾਂ ਦੀ ਜਮਾਂ ਵੀ ਪਰਵਾਹ ਨਹੀਂ ਹੈਗੀ, ਕਿਉਂਕਿ ਸਭ ਤੋਂ ਜ਼ਰੂਰੀ ਗੱਲ ਹੈ ਕਿ ਜੇ ਮੇਰੇ ਪੇਰੈਂਟਸ ਨਹੀਂ ਕੁਛ ਕਹਿ ਰਹੇ ਨਾ, ਤਾਂ ਮੈਂ ਦੁਨੀਆਦਾਰੀ ਦੀ ਜਮਾਂ ਪਰਵਾਹ ਨਹੀਂ ਕਰਦੀ।
ਹੂੰ ਹੂੰ
ਫਿਰ ਰਹੀ ਰਿਸ਼ਤੇਦਾਰੀ 'ਚ ਜਦੋਂ ਜਾਣਾ, ਪਹਿਲਾਂ ਤਾਂ ਮਤਲਬ ਜਿਹੜੇ ਤਾਂ ਨੌਜਵਾਨ ਪਰਸਨ ਹੈ, ਉਹਨਾਂ ਲਈ ਤਾਂ ਇਹ ਚੀਜ਼ ਜਮਾਂ ਨਹੀਂ ਹੈਗੀ ਹੈ ਨਾ, ਕਿ ਜਿਵੇਂ ਓਲਡ ਏਜ ਹੋ ਗਿਆ, ਕੋਈ ਹੋ ਗਿਆ। ਮੈਂ ਇੱਕ ਵਾਰੀ ਗਈ ਸੀ ਆਪਣੇ ਕਾਫੀ 2 ਕੁ ਸਾਲ ਪਹਿਲਾਂ ਦੀ, ਮੈਂ ਦੱਸ ਨਹੀਂ ਸਕਦੀ ਕਿੱਥੇ, ਬਟ ਉੱਥੇ ਮੇਰੇ ਨਾਲ ਇੱਕ ਘਟਨਾ ਵਾਪਰੀ ਸੀ। ਜਦੋਂ ਮੈਂ ਸੁੱਤੇ, ਮਤਲਬ ਮੇਰੇ ਜਮਾਂ ਨਾਲ ਲੱਗੇ ਕਲੋਜ਼ ਹੋਏ, ਤਾਂ ਮੈਂ ਉੱਠ ਕੇ ਆਪਣੀ ਜਗ੍ਹਾ ਚੇਂਜ ਕਰਤੀ।
ਕਿਸੇ ਰਿਸ਼ਤੇਦਾਰ ਨੇ?
ਹਾਂਜੀ, ਬਟ ਮੈਂ ਉੱਠ ਕੇ ਆਪਣੀ ਜਗ੍ਹਾ ਚੇਂਜ ਕਰਤੀ। ਇਹ ਮੇਰੇ ਨਾਨਾ ਜੀ ਦੀ ਡੈਥ ਹੋਈ ਸੀ, ਉਦੋਂ ਦੀ ਘਟਨਾ ਹੈ।
ਕਿਸੇ ਰਿਸ਼ਤੇਦਾਰ ਨੇ ਇਹ ਗਲਤ ਸਟੈਪ ਚੱਕਿਆ?
ਕਿਉਂਕਿ ਜਦੋਂ ਬੰਦਾ ਸੁੱਤਾ ਹੁੰਦਾ ਹੈ ਨਾ, ਮੈਂ ਇੱਕ ਸਾਈਡ 'ਤੇ ਪਿਆ ਉਹਨੂੰ, ਉਹ ਜਦੋਂ ਬੰਦੇ ਦੇ ਨਾਲ ਕੋਈ ਲੱਗਦਾ ਹੈ, ਉਹਨੂੰ ਪਤਾ ਲੱਗਦਾ ਕਿ ਹਾਂ, ਜਿਵੇਂ ਮੇਰੇ ਲਾਗੇ ਕੋਈ ਬੈਠਾ ਹੈ ਜਾਂ ਕੋਈ, ਕਿਉਂਕਿ ਇੰਨਾ ਵੀ ਕੋਈ ਗੂੜ੍ਹੀ ਨੀਂਦ, ਮੈਨੂੰ ਇੰਨੀ ਗੂੜ੍ਹੀ ਨੀਂਦ 'ਚ ਨਹੀਂ ਆਉਂਦੀ, ਕਿਉਂਕਿ ਮੇਰੇ ਇੰਨੀ ਕੁ ਹਲਚਲ ਮੈਨੂੰ ਪਤਾ ਲੱਗ ਜਾਂਦੀ ਕਿ ਹਾਂ, ਮੇਰੇ ਲਾਗੇ ਚਾਗੇ ਕੀ ਹੋ ਰਿਹਾ। ਅਤੇ ਜਦੋਂ ਨਾਲ ਲੱਗੇ ਇੱਕਦਮ 'ਤੇ ਹੈ ਨਾ ਮੈਨੂੰ ਕੁਛ ਮਹਿਸੂਸ ਹੋਇਆ, ਤਾਂ ਫਿਰ ਮੈਂ ਉੱਠ ਕੇ ਬਸ ਜਗ੍ਹਾ ਚੇਂਜ ਕਰਤੀ।
ਹੂੰ
ਰਿਸ਼ਤੇਦਾਰੀਆਂ ਅੱਜ ਕੱਲ੍ਹ ਨਾਮ ਦੀਆਂ ਹੀ ਰਿਸ਼ਤੇਦਾਰੀਆਂ ਨੇ ਬਸ।
ਇਹ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਮੈਨੂੰ ਪਹਿਲਾਂ ਤਾਂ ਬਹੁਤ ਜ਼ਿਆਦੀਆਂ ਹੀ ਕਰਨੀ ਪਈ, ਹੁਣ ਮੈਂ ਰਿਸ਼ਤੇਦਾਰੀ 'ਚ ਵੀ ਬਹੁਤ ਜ਼ਿਆਦਾ ਮੈਂ ਜਾਣਾ ਹੀ ਬੰਦ ਕਰਤਾ ਰਿਸ਼ਤੇਦਾਰੀ 'ਚ।
ਫਿਰ ਬੰਦਾ ਸਰਵਾਈਵ ਕਿਵੇਂ ਕਰੂਗਾ?
ਸਰਵਾਈਵ ਕਿਵੇਂ ਕਰੂਗਾ ਕਿ ਹੁਣ ਜਦੋਂ ਮਾਂ ਪਿਓ ਹੈਗਾ ਐਕਸੈਪਟ ਕਰ ਰਹੇ, ਮਾਂ ਪਿਓ ਕੁਛ ਨਹੀਂ ਕਹਿੰਦਾ। ਫਿਰ ਹੁਣ ਜੇ ਮੇਰੇ ਰੀਸੈਂਟਲੀ ਘਰ 'ਚੋਂ ਇੱਕ ਨਿਊਜ਼ ਆਈ ਆ ਮੇਰੀ ਰੀਅਲ ਸਿਸਟਰ ਦੀ, ਕਹਿੰਦੀ ਮੈਂ ਹੁਣ ਜੇ ਮੈਂ ਨਾਟਕ ਕੀਤਾ ਸੀ ਭੋਗ ਵਿਲਾਸ, ਸ਼ਾਰਟ ਮੂਵੀ ਆ, ਤਾਂ ਇਹ ਲੋਕ ਉਹਨੂੰ ਇਹ ਸੀ ਕਿ ਇਹਨੇ ਗਰਲਿਸ਼ ਗੈਟਅਪ ਕੀਤਾ, ਉਹ ਇਵੇਂ ਆ, ਮੈਂ ਗਰਲਿਸ਼ ਗੈਟਅਪ ਕਰਦੇ।
ਹੂੰ ਹੂੰ
ਉਹਨੇ ਮੇਰੀ ਸਿਸਟਰ ਨੂੰ ਕਿਹਾ ਕਿ ਨਾ ਉਹ ਕਿਵੇਂ ਦੇ ਕੱਪੜੇ ਪਾਉਂਦਾ, ਲੋਕ ਸਾਨੂੰ ਟਿੱਚਰਾਂ ਕਰਦੇ ਆ। ਮਤਲਬ ਰਿਸ਼ਤੇਦਾਰ ਮੈਨੂੰ ਨਾ ਫੋਨ, ਲੋਕ ਮੈਨੂੰ, ਰਿਸ਼ਤੇਦਾਰ ਮੈਨੂੰ ਫੋਨ ਕਰਕੇ ਕਹਿੰਦੇ ਆ ਕਿ ਉਹ ਕਿਵੇਂ ਆ।
ਤਾਨੇ ਮਾਰਦੇ ਆ।
ਫਿਰ ਮੇਰੀ ਉਹ ਸਿਸਟਰ ਨੇ ਕਿਹਾ ਕਿ ਜਦੋਂ ਉਹਦੀ ਆਪਣੀ ਪਰਸਨਲ ਲਾਈਫ ਹੈ, ਜਦੋਂ ਉਹ ਬਤੀਤ ਕਰ ਰਿਹਾ, ਉਹ ਖੁਸ਼ ਹੈ, ਤਾਂ ਤੈਨੂੰ ਇਸ ਚੀਜ਼ 'ਚ ਕੀ ਦਿੱਕਤ ਹੈ? ਰਿਸ਼ਤੇਦਾਰਾਂ ਜਿਨ੍ਹਾਂ ਨੂੰ ਦਿੱਕਤ, ਉਹ ਖੁਦ ਉਹਨੂੰ ਫੋਨ ਕਰਕੇ ਕਹਿ ਲੈਣ।
ਹੂੰ
ਜਿਹੜੇ ਮੇਰੇ ਇੱਕ ਸਿਸਟਰ ਆ, ਉਹ ਬਹੁਤ ਜ਼ਿਆਦਾ ਸਪੋਰਟਿਵ ਆ, ਜਿਹੜੇ ਦੂਸਰੇ ਉਹ ਤਾਂ ਮੈਨੂੰ ਪਸੰਦ ਵੀ ਨਹੀਂ ਹੈਗੇ ਉਹ ਵਾਲੇ।
ਕਦੇ ਮਨ ਚ ਆਇਆ ਹੋਵੇ ਵੀ ਯਾਰ ਵੀ ਗਲਤ ਸਟੈਪ ਚੱਕ ਲਿਆ?
ਕਿਉਂਕਿ ਮੇਰੇ ਮਨ 'ਚ ਇਹੋ ਜਿਹੇ ਕਦੇ ਕੋਈ ਸਵਾਲ ਪੈਦਾ ਨਹੀਂ ਹੋਏ, ਕਿਉਂਕਿ ਕੁਦਰਤ ਦੀ ਬਣਾਈ ਹੋਈ ਚੀਜ਼ ਆ। ਕਿਉਂਕਿ ਹੁਣ ਲੋਕਾਂ ਦੇ ਕਮੈਂਟਾਂ 'ਚ ਆਉਂਦੇ ਕਿ ਤੂੰ ਆਪਣੇ ਆਪ ਨੂੰ ਆਪ ਚੇਂਜ ਕੀਤਾ, ਉਹ ਕੀਤਾ। ਮੈਂ ਮੂੰਹ ਤੋੜ ਇਹ ਵੀ ਜਵਾਬ ਦਵਾਂ ਕਿ ਜਿਹਨੂੰ ਇਵੇਂ ਲੱਗਦਾ ਨਾ ਕਿ ਮੈਂ ਆਪ ਚੇਂਜ ਕੀਤਾ, ਉਹ ਮੇਰਾ ਟੈਸਟ ਕਰਵਾ ਸਕਦੇ ਆ ਕੇ। ਜੇ ਇਹ ਕੁਦਰਤ ਹੁੰਦਾ।
ਇਹ ਸਾਰਾ ਕੁਝ ਕੁਦਰਤੀ ਹੋਇਆ?
ਹੁਣ ਕਹਿੰਦੇ ਆ ਇੱਕ ਬੰਦਾ ਹੈ, ਹਨਾ, ਮੈਂ ਵੇਖੋ ਕਿ ਮੈਂ ਇੱਕ ਐਗਜ਼ਾਮਪਲ ਲੈਂਦੇ ਹਾਂ, ਮੈਂ ਖੁਦ ਇੱਦਾਂ ਹੋ ਲੂੰ, ਜਿਹੜੇ ਸਮਾਜ 'ਚ ਇੰਨੇ ਵਿਚਰਦੇ ਉਹ ਕਿੱਦਾਂ ਕੁ ਕਰ ਲੈਣਗੇ। ਮੈਂ ਆਪਣੇ ਆਪ ਨੂੰ ਚੇਂਜ ਕੀਤਾ ਕਿ ਮੈਂ ਚਲੋ ਮੰਨ ਲਿਆ ਕਿ ਮੈਂ ਇੱਕ ਮੁੰਡਾ ਸੀ, ਮੈਂ ਆਪਣੇ ਕੱਪੜੇ ਇੱਦਾਂ ਪਾ ਲਏ, ਉਹ ਕਰ ਲਿਆ, ਜੇ ਕਰ ਲਿਆ ਕਿ ਜੇ ਮੈਂ ਇੱਕ ਇੱਕ ਪਰਸਨ ਕਰ ਸਕਦਾ, ਦੋ ਕਰ ਸਕਦਾ, ਹੈ ਨਾ। ਪੰਜਾਬ 'ਚ ਕਿੰਨੇ ਜ਼ਿਲ੍ਹੇ ਆ, ਉੱਥੇ 'ਚ ਕਿੰਨੇ ਕਿੰਨੇ ਪਰਸਨ ਆ, ਹਰ ਇੱਕ ਪਿੰਡ ਗਿਣ ਲਓ, ਉਹਨਾਂ 'ਚੋਂ ਕਿੰਨੇ ਕਿੰਨੇ LGBT community ਦੇ ਨਿਕਲਣਗੇ, ਤੇ ਕੀ ਉਹਨਾਂ ਨੇ ਕਿੱਦਾਂ ਕੀਤਾ ਹੋਊਗਾ ਫਿਰ?
ਹੂੰ
ਤੁਸੀਂ ਇੱਕ ਪਰਸਨ ਨੂੰ ਤਾਂ ਕਹਿ ਸਕਦੇ ਹੋ ਕਿ ਇਹਨੇ ਚੇਂਜ ਕਰ ਲਿਆ ਆਪਣੇ ਆਪ ਨੂੰ, ਤੇ ਜਿਹੜੇ ਇੰਨੇ ਸੀ ਉਹਨਾਂ ਨੂੰ ਤੁਸੀਂ ਕੀ ਕਹਿ ਸਕਦੇ ਹੋ?
ਕੀ ਲੱਗਦਾ ਕਰਨ ਵੀ ਤੁਸੀਂ ਤਾਂ ਆਪਦੇ ਆਪ ਨੂੰ ਬਦਲ ਲਿਆ, ਕਿੰਨੇ ਕੁ ਲੋਕ ਨੇ ਜਿਹਨਾਂ ਦੇ ਜਿਹੜੇ ਅੰਦਰ ਹੀ ਸਾਰੀਆਂ ਚੀਜ਼ਾਂ ਦੱਬ ਕੇ ਬਹਿ ਜਾਂਦੇ ਨੇ? ਕੋਈ ਸਰਕਲ 'ਚ ਮਿਲਿਆ ਵੀ ਯਾਰ ਮਨ ਤਾਂ ਮੇਰਾ ਵੀ ਸੀ ਪਰ ਮਜਬੂਰੀਆਂ ਨੇ?
ਹਾਂ, ਮੇਰਾ ਇੱਕ ਫਰੈਂਡ ਸੀ, ਉਹ ਵੀ ਹੈਗਾ ਤਾਂ ਇਸ ਮਤਲਬ ਮੈਨੂੰ ਹੁਣ ਜਿਹੇ ਮਿਲਿਆ ਸੀ ਕੁਛ ਕੁ 1.5 ਕੁ ਸਾਲ ਪਹਿਲਾਂ। ਉਹਨੇ ਮੈਨੂੰ ਕਿਹਾ ਸੀ, ਜਦੋਂ ਮੈਂ ਫਸਟ ਟਾਈਮ ਗਰਲਿਸ਼ ਗੈਟਅਪ ਕੀਤਾ ਸੀ ਕਰਵਾ ਚੌਥ 'ਤੇ 2019, ਨਹੀਂ 2022 ਦੀ ਗੱਲ ਹੈ, 2023 'ਚ ਮੈਂ ਯੂਨੀਵਰਸਿਟੀ 'ਚ ਗਰਲਿਸ਼ ਗੈਟਅਪ ਕੀਤਾ ਸੀ ਕਰਵਾ ਚੌਥ 'ਤੇ। ਤਾਂ ਉਹ, ਹਾਂਜੀ, ਤਾਂ ਉਹਨਾਂ ਨੇ ਮੈਨੂੰ ਕਿਹਾ, ਜਦੋਂ ਮੈਂ ਆਪਣੇ WhatsApp 'ਤੇ ਸਟੇਟਸ ਪਾਇਆ ਤਾਂ ਉਹਨੇ ਮੈਨੂੰ ਕਿਹਾ ਕਿ ਮੈਨੂੰ ਕਾਲ ਕਰੀ।
ਅੱਛਾ, ਵਰਤ ਰੱਖਿਆ ਸੀ ਤੁਸੀਂ?
ਉਹਨੇ ਮੈਨੂੰ ਫਿਰ ਫੋਨ ਕਰਕੇ ਕਿਹਾ ਕਿ ਗੱਲ ਕਰਦੇ ਰਹੇ, ਫਿਰ ਉਹਨੇ ਮੈਨੂੰ ਕਿਹਾ ਕਿ ਕਰਨ, ਜਿਹੜੀਆਂ ਤੇਰੀਆਂ ਫੀਲਿੰਗਸ ਸੀ ਨਾ, ਸੇਮ ਉਹੀ ਮੇਰੀਆਂ ਫੀਲਿੰਗਸ ਆ, ਮੈਂ ਕੀ ਕਰਾਂ? ਮੈਂ ਕਿਹਾ ਤੂੰ ਹੁਣ ਤੇਰੀ ਏਜ ਕਿੰਨੀ ਹੈ? ਕਹਿੰਦਾ 22। ਮੈਂ ਕਿਹਾ ਇਹਦੇ 'ਚ ਤੇਰੀ ਕੋਈ ਗਲਤੀ ਨਹੀਂ ਹੈਗੀ, ਮਤਲਬ ਤੇਰੇ ਪੇਰੈਂਟਸ ਦੀ ਗਲਤੀ ਵੀ ਨਹੀਂ ਹੈਗੀ। ਸਭ ਤੋਂ ਜ਼ਰੂਰੀ ਗੱਲ ਸੀ ਕਿ ਜਦੋਂ ਤੈਨੂੰ ਇਸ ਚੀਜ਼ ਦਾ ਪਤਾ ਲੱਗਿਆ ਨਾ, ਤੂੰ ਆਪਣੇ ਪੇਰੈਂਟਸ ਨੂੰ ਨਹੀਂ ਦੱਸਿਆ, ਤੂੰ ਆਪਣੇ ਆਪ ਇਹ ਚੀਜ਼ਾਂ ਨੂੰ ਘੁੱਟਦਾ ਰਿਹਾ।
ਹੂੰ ਹੂੰ
ਜਦੋਂ ਅਸੀਂ ਆਪਣੇ ਆਪ ਆਪਣੀਆਂ ਇਹ ਚੀਜ਼ਾਂ ਨੂੰ ਘੁੱਟਦੇ ਹਾਂ ਨਾ, ਤੇ ਅਸੀਂ ਅੰਦਰੋਂ ਅੰਦਰ ਹੀ ਖਾਧੇ ਜਾਂਦੇ ਹਾਂ।
ਬਿਲਕੁਲ।
ਹੁਣ ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਸੀ, ਮੈਂ ਸਮਾਜ ਲਈ ਓਪਨਲੀ ਵਿਚਰਦੇ ਹਾਂ, ਅੱਜ ਵੀ ਵਿਚਰਦੇ ਹਾਂ। ਹੁਣ ਮੈਂ ਲੰਬੇ ਹੇਅਰ ਰੱਖਿਆ, ਮੈਂ ਗਰਲਿਸ਼ ਗੈਟਅਪ ਕਰਾਂ, ਜਦੋਂ ਮੈਂ ਘਰੇ ਜਾਵਾਂ ਮੈਂ ਇੰਨੀ ਇੰਨੀ ਮਹਿੰਦੀ ਲਵਾਈ ਹੁੰਦੀ ਆ, ਮੇਰੇ ਪੇਰੈਂਟਸ ਵੀ ਕੁਛ ਨਹੀਂ ਕਹਿੰਦੇ, ਕਿਉਂਕਿ ਸਭ ਤੋਂ ਜ਼ਰੂਰੀ ਗੱਲ ਆਪਣੀ ਐਕਸੈਪਟਨੈਸ। ਜੇ ਤੁਹਾਨੂੰ ਪਤਾ ਕਿ ਅਸੀਂ ਜੋ ਵੀ ਸਾਡਾ ਜੈਂਡਰ ਆ, ਹੈ ਨਾ, ਤੁਸੀਂ ਉਹਨੂੰ ਐਕਸੈਪਟ ਕਰੋ, ਕਿਉਂਕਿ ਲੋਕਾਂ ਦਾ ਕੰਮ ਬੋਲਣਾ, ਉਹਨਾਂ ਨੂੰ ਬੋਲਣ ਦਿਓ।
ਹੂੰ
ਜੇ ਮੈਂ ਇਸੇ ਚੀਜ਼ ਬਾਰੇ ਸੋਚਾਂ ਕਿ ਜਦੋਂ ਮੇਰੀ ਪਲੱਸ 2 ਕੰਪਲੀਟ ਹੋਈ, ਮੇਰੇ ਕੋਲ ਇੱਕ ਮਹੀਨਾ ਸੀ ਸੋਚਣ ਲਈ ਕਿ ਮੈਂ ਕਿੱਥੇ ਸਟੱਡੀ ਕਰਾਂ ਔਰ ਕੀ ਕਰਾਂ। ਮੈਂ ਕਿਹਾ ਅੰਮ੍ਰਿਤਸਰ ਦਾ ਮੈਂ ਵਿਊ ਵੇਖਿਆ ਕਿ ਮਤਲਬ ਵਧੀਆ ਪਰਸਨ ਵੀ ਹੈਗੇ ਆ ਉੱਥੇ। ਮੈਂ ਕਿ ਨਹੀਂ, ਕਿਸੇ ਹੋਰ ਡਿਸਟ੍ਰਿਕਟ 'ਚ ਜਾ ਕੇ ਪੜ੍ਹਨਾ, ਮਤਲਬ ਲੋਕਾਂ ਦਾ ਰਵੱਈਆ ਵੇਖਣਾ ਕਿ ਉਹ ਕਿਵੇਂ ਦੇ ਲੋਕ ਨੇ, ਕੀ ਸੋਚਦੇ ਨੇ ਕਿਸੇ ਬਾਰੇ।
ਹੂੰ
ਫਿਰ ਮੈਂ ਪਟਿਆਲਾ ਯੂਨੀਵਰਸਿਟੀ ਬਾਰੇ ਸੋਚਿਆ। ਤਾਂ ਜਦੋਂ ਸੋਚਿਆ, ਪਹਿਲਾਂ ਮੈਂ ਇਹ ਸੋਚਿਆ ਕਿ ਮੇਰੇ ਬਾਰੇ ਲੋਕ ਕੀ ਸੋਚਣਗੇ, ਮੈਂ ਜਾਊਂਗਾ ਲੋਕੀ ਮੇਰੇ ਵੱਲ ਵੇਖਣਗੇ, ਮੇਰੇ ਏਡੇ ਏਡੇ ਵਾਲ ਹੈ, ਮੇਰੇ ਕੱਪੜੇ ਕਿਵੇਂ ਦੇ ਹੋਊਗੇ, ਮੈਂ ਕਿਵੇਂ ਕੱਪੜੇ ਪਾਊਂ ਉਹਨਾਂ ਸਾਹਮਣੇ, ਮੈਂ ਕਿਵੇਂ ਰਹੂੰ, ਕਿਵੇਂ ਵਿਚਰੂੰ। ਫਿਰ ਮੈਂ ਇੱਕ ਚੀਜ਼, ਫਿਰ ਨਾ ਮੈਂ ਇਸ ਬਾਰੇ ਸੋਚਿਆ ਕਿ ਸਮਾਜ ਆ ਜਿਹੜਾ, ਉਹ ਕਿਸੇ ਨੂੰ ਵੀ ਟਿਕਣ ਨਹੀਂ ਦਿੰਦਾ।
ਹੂੰ
ਮੈਂ ਇੱਕ ਮੁਹਾਵਰਾ ਪੜ੍ਹਿਆ ਸੀ, ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ, ਜਹਾਨ ਨੂੰ ਦੋਹੀਂ ਪਾਸੇ।
ਹੂੰ
ਫਿਰ ਮੈਂ ਇਸ ਚੀਜ਼ ਨੂੰ ਕਿਹਾ ਕਿ ਜੇ ਤਾਂ ਮੈਂ ਸਮਾਜ ਬਾਰੇ ਸੋਚਦੇ ਰਹੇ ਤਾਂ ਮੈਂ ਆਪਣੀ ਲਾਈਫ 'ਚ ਕੁਛ ਨਹੀਂ ਕਰ ਸਕਦੀ।
ਫਿਰ ਇਸ ਕਰਕੇ ਮੈਂ ਇਸ ਚੀਜ਼ ਨੂੰ ਸਾਈਡ 'ਤੇ ਰੱਖਿਆ, ਸਮਾਜ ਨੂੰ ਮਾਰੀ ਲੱਤ, ਤਾਂ ਮੈਂ ਆਪਣਾ ਫਿਊਚਰ ਗਾੜੀ ਕੰਟੀਨਿਊ ਕੀਤਾ।
ਆਮ ਜਿਹੜੇ ਕਰਨ ਮੁੰਡੇ ਮਿਲਦੇ ਨੇ, ਯੂਨੀਵਰਸਿਟੀ 'ਚ ਵੀ ਮਿਲਦੇ ਨੇ, ਯੂਨੀਵਰਸਿਟੀ ਤੋਂ ਬਾਹਰ ਵੀ ਮਿਲਦੇ ਨੇ, ਹੁਸ਼ਿਆਰਪੁਰ ਵੀ ਮਿਲੇ, ਆਮ ਮੁੰਡੇ ਜਿਹੜੇ ਫਿਰਦੇ ਨੇ, ਕਦੇ ਲੱਗਿਆ ਯਾਰ ਵੀ ਦੇਖੋ ਉਹਨਾਂ ਦੀ ਆਮ ਨੌਜਵਾਨ ਮੁੰਡਿਆਂ ਵਾਲੀ ਆ, ਪਰ ਉਹਨਾਂ 'ਚ ਹੈ ਕੁਛ ਨਾ ਕੁਛ ਛਿਣ ਪਏ ਨੇ, ਜਾਂ ਉਹਨਾਂ ਦੇ ਅੰਦਰ ਹੈ ਉਹ ਗੇ ਦਾ, ਜਾਂ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਫੀਲਿੰਗਸ ਨੇ?
ਯੂਨੀਵਰਸਿਟੀ 'ਚ ਇਹੋ ਜਿਹੇ ਬਹੁਤ ਸਾਰੇ ਪਰਸਨ ਹੈਗੇ ਆ ਕਿ ਜੋ ਆਪਣੇ ਆਪ ਨੂੰ ਬੋਲ ਨਹੀਂ ਸਕਦੇ, ਕਿਉਂਕਿ ਉਹ ਕੀ ਕਰ ਲੈਣਗੇ। ਕਈਆਂ ਦੇ ਪੇਰੈਂਟਸ ਦਾ ਦਬਾਅ ਹੁੰਦਾ, ਕਈਆਂ ਦਾ ਰਿਲੇਟਿਵਸ 'ਚ ਹੁੰਦਾ ਕਿ ਉਹ ਕਹਿਣਗੇ ਕਿ ਜੇ ਅਸੀਂ ਆਪਣੇ ਆਪ ਨੂੰ ਦੱਸਤਾ, ਲੋਕ ਸਾਡੇ ਬਾਰੇ ਕੀ ਸੋਚਣਗੇ, ਕਿ ਲੋਕਾਂ ਦਾ ਤਾਂ ਕੰਮ ਹੀ ਸੋਚਣਾ ਹੈ।
ਹੂੰ ਹੂੰ ਹੂੰ
ਤਾਂ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਜਿਹਦੀ ਜੋ ਆਇਡੈਂਟੀਟੀ ਆ ਨਾ, ਉਹਨੂੰ ਉਹੀ ਸ਼ੋਅ ਕਰਨੀ ਚਾਹੀਦੀ ਆ। ਆਪਣੇ ਆਪ ਦੇ ਅੰਦਰ ਦਿਲ ਦੇ ਵਿੱਚ ਦੱਬ ਕੇ ਨਾ ਰੱਖੋ ਚੀਜ਼ਾਂ।
ਇਹ ਸਰੀਰਕ ਪੂਰਤੀ ਤਾਂ ਨਹੀਂ ਹੈ ਸਿਰਫ?
ਮਤਲਬ ਇਹ ਸਾਰੀ ਹੀ ਹੁੰਦੀ ਆ, ਮਾਈਂਡ ਤੋਂ ਲੈ ਕੇ, ਸਰੀਰਕ ਤੋਂ ਲੈ ਕੇ ਫੀਲਿੰਗਸ, ਹਾਂ, ਆਲ ਸਾਰਾ ਕੁਛ ਹੁੰਦਾ ਇਹਦੇ ਵਿੱਚ।
ਜਦੋਂ ਤੁਸੀਂ ਸੁਸਾਇਟੀ 'ਚ ਐਂ ਵਿਚਰਦੇ ਆ, ਕਦੇ ਐਂ ਮਹਿਸੂਸ ਹੋਇਆ ਵੀ ਯਾਰ ਸਮਾਜ ਕੀ ਹੈ ਯਾਰ ਵੀ ਜਿਉਣ ਨਹੀਂ ਦੇ ਰਿਹਾ?
ਜਦੋਂ ਮਤਲਬ ਕਿ ਟੌਂਟ ਜੇ ਮਾਰਦੇ, ਜਦੋਂ ਮਤਲਬ ਹੁਣ ਵੀ ਮੈਂ ਲੰਘੂ ਆ।
ਤੁਸੀਂ ਕੰਫਰਟੇਬਲ ਹਜੇ ਤੱਕ ਵੀ ਨਹੀਂ ਹੋਏਗੇ?
ਮੈਂ ਯੂਨੀਵਰਸਿਟੀ ਦੇ ਵਿੱਚ ਵੀ ਹਜੇ ਤੱਕ ਕੰਫਰਟੇਬਲ, ਕਿਉਂਕਿ ਜਦੋਂ ਦੇਖੋ ਹੈ ਨਾ, ਅਸੀਂ ਯੂਨੀਵਰਸਿਟੀ ਸਟੂਡੈਂਟ ਆ, ਸਾਡੇ ਬਹੁਤ ਵਧੀਆ ਫਰੈਂਡਸ ਵੀ ਹੈਗੇ ਆ, ਉਹ ਸਾਨੂੰ ਆਪਣੇ ਫਰੈਂਡਸ ਨਾਲ ਵੀ ਮਿਲਾਉਂਦੇ ਹੈ ਨਾ, ਕਿ ਅਸੀਂ ਉਹਨਾਂ ਲਈ ਬਹੁਤ ਵਧੀਆ ਵੀ ਆ, ਕਿ ਵਧੀਆ ਸਾਨੂੰ ਆਪਣੇ ਫਰੈਂਡ ਬਾਰੇ ਜਾਣਕਾਰੀ ਦਿੰਦੇ ਆ।
ਹੂੰ
ਉਹ ਸਾਡੇ ਲਈ ਨੋਰਮਲ ਆ, ਉਹ ਸਾਡੇ ਨਾਲ ਰੋਜ਼ ਵਿਚਰਦੇ ਆ, ਉਹਨਾਂ ਨੂੰ ਪਤਾ ਕਿ ਅਸੀਂ ਕੀ ਆ।
ਹੂੰ
ਅਸੀਂ ਉਹਨਾਂ ਲਈ ਇਹ ਚੀਜ਼ ਨੋਰਮਲਾਈਜ਼ ਹੋ ਗਿਆ ਹੁਣ। ਅਸੀਂ ਕੁੜੀਆਂ ਨਾਲ ਵੀ ਬੈਠ ਕੇ ਕੰਫਰਟੇਬਲੀ ਰਹਿ ਸਕਦੇ ਹਾਂ, ਮੁੰਡਿਆਂ ਨਾਲ ਵੀ, ਜਿਹੜੇ ਸਾਡੇ ਬੈਸਟ ਫਰੈਂਡ ਹੈ। ਕਈ ਜਿਹੜੇ ਆਊਟਸਾਈਡਰ ਹੁੰਦੇ, ਜਦੋਂ ਵੇਖ ਕੇ ਹੱਸਦੇ ਆ, ਮੈਂ ਜਦੋਂ ਹੱਸਦੇ ਆ ਨਾ, ਮੈਨੂੰ ਬਹੁਤ ਜ਼ਿਆਦਾ ਹੁੰਦਾ ਕਿ ਯਾਰ ਤੂੰ ਮੈਨੂੰ ਪਤਾ ਹੈ ਕਿ ਤੂੰ ਮਤਲਬ ਬੁਰਸ਼ ਕਰਕੇ ਕਿਉਂ ਐਡਵਰਟਾਈਜ਼ਮੈਂਟ ਦੇ ਰਿਹਾ, ਤੂੰ ਕਿਸੇ ਨਾਲ ਗੱਲ ਕਰ ਰਿਹਾ ਲੱਗਾ ਰਹਿ, ਕਿਉਂ ਕਿਸੇ ਨੂੰ ਤੰਗ ਕਰ ਰਿਹਾ?
ਹੂੰ
ਫਿਰ ਜਦੋਂ ਹੁਣ ਮੈਂ ਕੋਈ ਵੀ ਗੈਟਅਪ ਕਰਾਂ, ਫਿਰ ਉਹ ਕਹੂਗੀ ਲੈ ਕੱਪੜੇ ਦੇਖ ਨੇ ਪਾਏ, ਉਹ ਪਾਏ, ਕਿ ਦੱਸ ਮੇਰੇ ਕੱਪੜੇ ਆ, ਤੁਸੀਂ ਕਿਹੜਾ ਪੈਸੇ ਦੇ ਕੇ ਜਾਂਦੇ ਹੋ ਯਾਰ ਮੈਨੂੰ।
ਹੂੰ
ਯੂਨੀਵਰਸਿਟੀ ਸਟੂਡੈਂਟ ਆ ਜਿਹੜੇ, ਉਹਨਾਂ ਲਈ ਮੈਂ ਹੁਣ ਇਹ ਕਹਿ ਸਕਦੀ ਹਾਂ ਕਿ ਉਹ ਚੀਜ਼ ਨੋਰਮਲਾਈਜ਼ ਆ ਹੁਣ। ਉਹ ਮਤਲਬ ਜਿੱਥੇ ਵੀ ਮਿਲਣ, ਚਾਹੇ ਉਹ 10 ਮੁੰਡਿਆਂ 'ਚ ਵੀ ਖੜ੍ਹੇ ਹੋਣ ਨਾ, ਉਹ ਆਵਾਜ਼ ਮਾਰ ਕੇ ਵੀ ਬੁਲਾ ਕੇ ਜਾਂਦੇ ਆ ਸਾਨੂੰ।
ਹੂੰ
ਕੁੜੀਆਂ ਵੀ ਹੋਣ, ਉਹ ਵੀ ਬੁਲਾ ਕੇ ਜਾਂਦੀਆਂ ਨੇ। ਪਰ ਜਿਹੜੇ ਯੂਨੀਵਰਸਿਟੀ ਦੇ ਮਾਹੌਲ ਖਰਾਬ ਕਰਦੇ ਆ ਨਾ ਆਊਟਸਾਈਡਰ ਆ ਕੇ, ਉਹਨਾਂ ਤੋਂ ਬਾਅਦ ਸਾਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਕੀ ਲੱਗਦਾ ਕਰਨ ਵੀ ਇਕੱਲੇ ਮੁੰਡਿਆਂ 'ਚ ਦਿੱਕਤਾਂ ਨੇ ਜਾਂ ਕੁੜੀਆਂ 'ਚ ਵੀ ਹੈ ਨੇ ਇਹ ਟੌਂਟ ਮਾਰਨਾ ਜਾਂ ਇਹ ਕਮੈਂਟ ਕਰਕੇ ਲੰਘਣਾ, ਕੁੜੀਆਂ 'ਚ ਵੀ ਹੈ ਇਹ ਚੀਜ਼ਾਂ?
ਕੁੜੀਆਂ ਦੇ ਵਿੱਚ ਵੀ ਕਹਿ ਸਕਦੇ ਹੈ, ਬਟ ਜਿੰਨਾ ਮੁੰਡਿਆਂ 'ਚ ਹੈ ਨਾ, ਓਨਾ ਕੁੜੀਆਂ 'ਚ ਨਹੀਂ ਹੈਗਾ।
ਹੂੰ
ਕਿਉਂਕਿ ਕਈ ਕੁੜੀਆਂ ਹੁੰਦੀਆਂ ਨਾ ਹੈ ਨਾ, ਉਹ ਸਾਨੂੰ ਖੁਦ ਹੀ ਆ ਕੇ ਬੁਲਾ ਲੈਂਦੀਆਂ ਕਿ ਤੁਸੀਂ ਮਤਲਬ ਆਪਣੇ ਬਾਰੇ ਕੁਛ ਦੱਸ ਦਿਓ ਕਿ ਤੁਸੀਂ ਇਵੇਂ ਕਿਉਂ ਰਹਿੰਦੇ ਹੋ। ਮੈਨੂੰ ਵੀ ਇਸ ਚੀਜ਼ ਦੀ ਵਧੀਆ ਹੁੰਦੀ ਆ ਕਿ ਕਿਸੇ ਨੂੰ ਮੇਰੇ ਥਰੂ ਨੌਲੇਜ ਮਿਲਦੀ ਆ।
ਹੂੰ
ਤਾਂ ਜਿਹੜੇ ਮੁੰਡੇ ਉਹ ਬਸ ਸਮਾਈਲ ਕਰਕੇ, ਦੰਦ ਕੱਢ ਕੇ ਬਸ।
ਅਟਰੈਕਸ਼ਨ ਇਹਦੇ ਚ ਕਿਹੜੇ ਕਿਹੜੇ ਪਾਰਟ, ਜਿਵੇਂ LGBT ਦੀ ਤੁਸੀਂ ਗੱਲ ਕੀਤੀ ਹੈ, ਉਹਦੇ ਚ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਸਟੈਪ ਹੁੰਦੇ ਨੇ? ਮੰਨ ਕੇ ਚਲੋ ਵੀ ਸਟ੍ਰੇਟ ਦੀ, ਹਾਂ, ਸਟ੍ਰੇਟ ਬੋਏ ਦੀ ਤੁਸੀਂ ਗੱਲ ਕੀਤੀ ਹੈ, ਸਟ੍ਰੇਟ ਆ ਇਹ, ਤੇ ਮੰਨ ਕੇ ਚਲੋ ਵੀ ਮੁੰਡੇ ਦਾ ਕੁੜੀ ਪ੍ਰਤੀ ਅਟਰੈਕਸ਼ਨ, ਇਹ ਸਾਰੀਆਂ ਚੀਜ਼ਾਂ ਕੀ ਕੀ ਹੁੰਦੀਆਂ ਨੇ?
ਜਿਵੇਂ ਐਲ ਦੇ ਹੁੰਦਾ ਲੈਸਬੀਅਨ, ਲੈਸਬੀਅਨ ਹੁੰਦੇ ਆ ਕਿ ਕੁੜੀਆਂ ਤੋਂ ਕੁੜੀਆਂ ਅਟਰੈਕਟ ਹੁੰਦੀਆਂ। ਬੁਆਏਜ਼ 'ਚ ਹੁਣ ਆ ਜੋ ਗੇ ਕਮਿਊਨਿਟੀ ਹੈ ਨਾ, ਕਿ ਉਹਦੇ 'ਚ ਜਿਹੜੇ ਗੇ ਕਮਿਊਨਿਟੀ ਆ ਉਹ ਬੁਆਏਜ਼ ਟੂ ਬੁਆਏ ਅਟਰੈਕਟ ਹੁੰਦੇ ਆ, ਉਹਨਾਂ ਨੂੰ ਮੁੰਡੇ ਪਸੰਦ ਹੁੰਦੇ ਆ। ਜਿਹੜੇ ਬਾਈਸੈਕਸ਼ੂਅਲੀ, ਉਹਨਾਂ ਨੂੰ ਕੁੜੀਆਂ ਵੀ ਪਸੰਦ ਹੁੰਦੀਆਂ, ਮੁੰਡੇ ਵੀ ਪਸੰਦ ਹੁੰਦੇ ਆ। ਜਿਹੜੇ transgender ਆਉਂਦੇ, ਉਹ ਵੀ ਇਸੇ ਕਮਿਊਨਿਟੀ 'ਚ ਆਉਂਦੇ, ਮਤਲਬ ਜਿਵੇਂ ਹੁਣ ਕਿ ਜਿਨ੍ਹਾਂ ਨੇ ਆਪਣੀ ਬਾਡੀ ਪਾਰਟ ਤੋਂ ਸਰਜਰੀ ਕਰਵਾਈ ਹੋਵੇ, ਉਹ transgender ਚ ਆਉਂਦੇ, ਬਟ ਫੀਲਿੰਗਸ ਉਹਨਾਂ ਦੀਆਂ ਵੀ ਗਰਲਜ਼ ਹੀ ਹੁੰਦੀਆਂ। ਉਹਨਾਂ ਨੂੰ ਵੀ ਮੁੰਡਿਆਂ ਹੀ ਅਟਰੈਕਟ ਹੁੰਦਾ।
ਅੱਜ ਕੱਲ੍ਹ ਇਹ ਟ੍ਰੈਂਡ ਬਹੁਤ ਬਣ ਗਿਆ, ਕੀ ਲੱਗਦਾ ਵੀ ਅੰਦਰ ਦੀ ਤਬਦੀਲੀ ਹੈ ਜਾਂ ਦੇਖਾ ਦੇਖੀ ਚ ਵੀ ਹੋਈ ਜਾਂਦਾ ਸਾਰਾ ਕੁਝ?
ਮੈਂ ਦੇਖਾ ਦੇਖੀ ਤਾਂ ਨਹੀਂ, ਕਿਉਂਕਿ ਅੱਜ ਕੱਲ੍ਹ ਲੋਕਾਂ 'ਚ ਅਵੇਅਰਨੈਸ ਵੱਧ ਰਹੀ ਹੈ। ਹੁਣ ਇੱਕ ਮੈਂ ਸ਼ਾਰਟ ਮੂਵੀ ਕਰੀ ਆ ਜਿਹਦੇ 'ਚ ਭੋਗ ਵਿਲਾਸ ਹੈ ਨਾ, ਉਹ LGBT community 'ਤੇ ਹੀ ਜ਼ਿਆਦਾਤਰ ਫੋਕਸ ਕਰੂਗੀ, ਕਿਉਂਕਿ ਲੋਕਾਂ 'ਚ ਅੱਜ ਕੱਲ੍ਹ ਕਾਫੀ ਜ਼ਿਆਦਾ ਬੁੱਕਸ ਛਪ ਰਹੀਆਂ ਨੇ, ਕਈ ਮਤਲਬ ਅਵੇਅਰਨੈਸ ਵੱਧ ਰਹੀ ਹੈ, ਕਿਉਂਕਿ ਲੋਕਾਂ ਨੂੰ ਇਸ ਚੀਜ਼ ਜਿੱਦਾਂ ਜੈਂਡਰ ਪਤਾ ਲੱਗ ਰਿਹਾ ਨਾ, ਉਹ ਆਪਣੇ ਆਪ 'ਚ ਓਪਨ ਹੋ ਰਿਹਾ, ਪਰ ਲੋਕੀ ਜ਼ਿਆਦਾਤਰ ਇਸ ਚੀਜ਼ ਨੂੰ ਮਜ਼ਾਕ ਦਾ ਪਾਤਰ ਬਣਾ ਰਹੇ ਆ।
ਅਵੇਅਰਨੈਸ ਵੱਧ ਰਹੀ ਹੈ। ਅੱਗੇ ਕੀ ਸੋਚਿਆ ਫਿਰ, ਫਿਊਚਰ 'ਚ ਕੀ ਕਰਨਾ?
ਫਿਊਚਰ 'ਚ ਮੈਂ ਇਹੀ ਸੋਚਿਆ ਕਿ ਮੈਂ ਫਿਲਮਾਂ 'ਚ ਕੰਮ ਕਰਾਂ।
ਇਸ ਫੀਲਡ 'ਚ ਹੀ ਜਾਣਾ ਅੱਗੇ?
ਹਾਂਜੀ।
ਬਹੁਤ ਸ਼ੁਕਰੀਆ ਕਰਨ, ਚੰਗਾ ਲੱਗਿਆ ਗੱਲਾਂ ਕਰਕੇ। ਸੋ ਦੋਸਤੋ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਦੇ ਆਪ ਨੂੰ ਅੱਗੇ ਰੱਖਿਆ, ਸੁਸਾਇਟੀ ਨੂੰ ਆਪਦੇ ਵਾਂਗ ਢਾਲ ਲਿਆ ਤੇ ਆਪਦੀਆਂ ਜਿਹੜੀਆਂ ਅੰਦਰ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਲੋਕਾਂ 'ਚ ਰੱਖਣ ਵਾਸਤੇ ਅੰਦਰਲੇ ਡਰ ਨੂੰ ਮਾਰਿਆ ਤੇ ਅੱਜ ਯੂਨੀਵਰਸਿਟੀਆਂ 'ਚ ਪੜ੍ਹਾਈ ਕਰਦੇ ਨੇ। ਕਰਨ ਉਹਨਾਂ ਦੀ ਇਸ ਕਹਾਣੀ ਤੋਂ ਤੁਸੀਂ ਕੀ ਸਿੱਖਿਆ, ਕਮੈਂਟ ਬਾਕਸ ਦੇ ਵਿੱਚ ਦੱਸ ਕੇ ਸਾਡੇ ਨਾਲ ਤੁਸੀਂ ਅਗਲੀਆਂ ਜਿਹੜੀਆਂ ਗੱਲਾਂ ਬਾਤਾਂ ਕਰ ਸਕਦੇ ਹੋ। ਅਗਲੇ ਪ੍ਰੋਗਰਾਮ 'ਚ ਜਿਹੜੀਆਂ ਤੁਹਾਨੂੰ ਲੱਗਦਾ ਵੀ ਤੁਹਾਡੇ ਵੀ ਕੋਈ ਸਵਾਲ ਨੇ ਤੇ ਉਹ ਤੁਹਾਡੇ ਅਸੀਂ ਉਹ ਸਵਾਲ ਕਲੀਅਰ ਕਰਾਵਾਂਗੇ। ਅੱਜ ਦੀ ਪੇਸ਼ਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ।